ਅੰਦਰੋਂ ਫੜ ਕੇ ਕੁੱਟਿਆ ਉਹਨਾਂ ਨੇ, ਬਾਹਲੇ ਜਣੇ ਸੀਗੇ ਪੁਲਿਸ ਵਾਲੇ। ਇੱਕ ਬੁੜੀ ਸੀ, ਉਹਨੇ ਮੇਰੇ ਵਾਲ ਫੜ ਲਏ ਪਿੱਛੋਂ।
ਸੀ ਉਹਨੂੰ ਤੁਰੇ ਜਾਂਦੇ ਨੂੰ, ਦੁਕਾਨ ਤੇ ਜਾਂਦੇ ਨੂੰ ਫੜ ਕੇ ਸੱਟ ਹੀ ਲਿਆ, ਕੁੱਟਿਆ ਬਹੁਤ। ਦੋ ਨਿੱਕੇ ਨਿੱਕੇ ਬੱਚੇ ਆ ਉਹਦੇ, ਹੋਰ ਕੋਈ ਨਹੀਂ ਉਹਦੇ ਘਰੇ ਕਮਾਉਣ ਵਾਲਾ।
ਉਹ ਦੁਕਾਨ ਦੇ ਕੋਲ ਉਹਨੂੰ ਗਲਮਾ ਫੜ ਕੇ ਉਹਨੂੰ ਗੱਡੀ 'ਚ ਬਹਾ ਲਿਆ।
ਪੁੱਤ ਜੀ ਸਾਡੇ ਇਹਨਾਂ ਨੇ ਕੰਮ ਜੋਗਰੇ ਨਹੀਂ ਛੱਡਣੇਗੇ। ਪੜ੍ਹ ਲਿਖ ਮੇਰਾ ਪੁੱਤ ਤਾਂ ਗਿਆ ਹੀ ਨਹੀਂ ਜੀ। ਮੈਂ ਤਾਂ ਕੰਮ ਤੇ ਝਾੜੂ ਪੋਚਾ ਕਰਦੀ ਬਠਿੰਡੇ ਸੀਗੀ। ਗਰੀਬ ਸੀ, ਗਰੀਬ ਕਿੰਨਾ ਕੁ ਚਿਰ ਉੱਥੇ ਧਰਨੇ ਤੇ ਬਹਿੰਦੇ, ਪੁਲਿਸ ਆ ਕੇ ਪਾਸੇ ਬਹਿ ਜਾਂਦੀ। ਗਰੀਬ ਕੋਈ ਇਹਨਾਂ ਤਾਂ ਨਹੀਂ, ਜਦੋਂ ਗਰੀਬ ਗਰੀਬਾਂ ਤੇ ਆ ਕੇ ਲਾਠੀ ਚਾਰਜ ਕਰਤਾ ਪੁਲਿਸ ਵਾਲਿਆਂ ਨੇ ਗਰੀਬ।
ਇਹਨਾਂ ਤੋਂ ਵੀ ਛਿੱਤਰ ਮਰਵਾਏ ਆ ਜੀ, ਆ ਨਿੱਕੇ ਨਿੱਕੇ ਬੱਚਿਆਂ ਤੋਂ ਉੱਥੇ ਥਾਣੇ ਦੇ ਵਿੱਚ ਬਹੁਤ ਜ਼ਿਆਦਾ ਛਿੱਤਰ ਮਰਵਾਏ ਆ। ਹਾਂ, ਕਹਿੰਦੇ ਸਰ
ਇੱਜ਼ਤ ਕਰਦੇ ਆ, ਅਸੀਂ ਵੀ ਉਹਨਾਂ ਦੀ ਇੱਜ਼ਤ ਕਰਦੇ ਆ। ਸਾਡੇ ਜਵਾਕਾਂ ਤੋਂ ਪਿਓਵਾਂ ਵਰਗੇ ਸੀ ਸਾਡੇ ਉਹ, ਜਿਨ੍ਹਾਂ ਨੇ ਸਾਡੇ ਬੱਚਿਆਂ ਤੋਂ ਉਹਨਾਂ ਦੇ ਲੱਪੜ ਮਰਵਾਏ। ਇਹ ਸ਼ਰਮ ਦੇ ਮਾਰੇ ਮੁੰਡੇ ਸਾਡੇ।
ਇੱਕ ਮੁੰਡਾ ਹੀ ਵਾਹਵਾ ਕੱਦ ਦਾ ਸੀਗਾ, ਉੱਥੇ ਸਾਡੇ ਨਾਲ ਹੀ ਸੀਗਾ, ਉਹ ਜੀ ਚਪੇੜੇ ਉਹ ਤੋਂ ਵੀ ਮਰਾਏ ਸਾਡੇ ਸਾਰਿਆਂ ਦੇ ਜਵਾਕਾਂ ਦੇ।
ਆ ਰਿਹਾ ਉਹਨੂੰ ਘਰੋਂ ਬੈਠੇ ਚੱਕ ਕੇ ਲੈ ਕੇ ਨਾ ਸਾਨੂੰ ਧਮਕ, ਨਾ ਸਾਡਾ ਸਾਰਾ ਘਰ ਫਰੋਲ ਕੇ ਗਈ ਆ ਪੁਲਿਸ। ਗਏ ਮੇਰੇ ਜਵਾਕਾਂ ਨੂੰ ਵੀ ਡਰਾ ਕੇ ਗਏ। ਮੈਨੂੰ ਆਂਦੇ ਜੇ ਤੂੰ ਬੋਲੀ ਤੂੰ ਬੋਲੀ ਤੇਰੇ ਜਵਾਕ ਤੈਨੂੰ ਨਾਲ ਅਸੀਂ ਚੱਕ ਕੇ ਲੈ ਜਾਂਗੇ, ਵੀ ਤੂੰ ਪਾਸੇ ਹੋ ਜਾ। ਨਾਲੇ ਮੇਰੇ ਨਾਲੇ ਮੇਰੇ ਘਰ ਵਾਲੇ ਨੇ ਆਖਿਆ ਵੀ ਮੈਂ ਮੈਂਬਰ ਆ ਵੀ ਅਸੀਂ
ਤੁਰੇ ਆਉਂਦੇ ਸੀ ਰਾ- ਰਸਤੇ 'ਚ ਜਦੋਂ ਦਵਾਈ ਲੈ ਕੇ, ਤੇ ਉੱਥੋਂ ਰਾਜੂ ਕੇ ਘਰੇ ਵੜ ਗਏ, ਉੱਥੋਂ ਅੰਦਰੋਂ ਕੱਢ ਲਿਆ ਸਾਨੂੰ ਉਹਨਾਂ ਨੇ। ਅੰਦਰੋਂ ਫੜ ਕੇ ਕੁੱਟਿਆ ਉਹਨਾਂ ਨੇ, ਬਾਹਲੇ ਜਣੇ ਸੀਗੇ ਪੁਲਿਸ ਵਾਲੇ। ਇੱਕ ਬੁੜੀ ਸੀ, ਉਹਨੇ ਮੇਰੇ ਵਾਲ ਫੜ ਲਏ ਪਿੱਛੋਂ। ਬਹੁਤ ਜ਼ਿਆਦਾ ਕੁੱਟਿਆ ਵਾ ਸਾਨੂੰ ਤੇ ਉਹਨਾਂ ਜਣਿਆਂ ਨੂੰ, ਮੇਰੇ ਘਰ ਵਾਲੇ ਨੂੰ ਵੀ।
ਤੁਹਾਡੇ ਘਰ ਵਾਲਾ ਕਿੱਥੇ ਹੁਣ?
ਉਹ ਜੇਲ੍ਹ ਚ ਆਈ।
ਲੈ ਗਏ ਜੀ, ਚੱਕ ਚੱਕ ਤਾਂ ਲੈ ਗਏ।
ਜੀ, ਘਰ ਦੇ ਵਿੱਚ ਕੌਣ ਸੀ ਕਮਾਉਣ ਵਾਲਾ?
ਕੋਈ ਨਹੀਂ, ਉਹੀ ਅੱਜ ਕੱਲਾ।
ਇਕੱਲਾ ਉਹੀ ਆ?
ਹਾਂਜੀ।
ਬੱਚੇ ਕਿੰਨੇ ਆ?
ਤਿੰਨ ਆ ਜੀ।
ਛੋਟੇ ਬੱਚੇ?
ਛੋਟੇ ਆ ਜੀ।
ਜੀ, ਹੋਰ ਵੀ ਇੱਥੇ ਪੁੱਜੇ ਲੋਕ, ਉਹਨਾਂ ਨਾਲ ਵੀ ਗੱਲ ਕਰਾਂਗੇ। ਇੱਥੇ ਪਿੱਛੇ ਖੜੇ।
ਮੇਰਾ ਬੇਟਾ ਜਾਂਦਾ ਸੀਗਾ, ਦੁਕਾਨ ਤੇ ਜਾਂਦਾ ਸੀ ਜੀ, ਉਹਨੂੰ ਤੁਰੇ ਜਾਂਦੇ ਨੂੰ, ਦੁਕਾਨ ਤੇ ਜਾਂਦੇ ਨੂੰ ਫੜ ਕੇ ਸੱਟ ਹੀ ਲਿਆ, ਕੁੱਟਿਆ ਬਹੁਤ। ਦੋ ਨਿੱਕੇ ਨਿੱਕੇ ਬੱਚੇ ਆ ਉਹਦੇ, ਹੋਰ ਕੋਈ ਨਹੀਂ ਉਹਦੇ ਘਰੇ ਕਮਾਉਣ ਵਾਲਾ। ਉਹਨਾਂ ਨੂੰ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਧਰਨੇ 'ਚ ਗਿਆ ਹੀ ਨਹੀਂ ਸੀਗਾ, ਉਹਨਾਂ ਨੂੰ ਬੇਕਸੂਰ ਕੁੱਟਿਆ ਜੀ।
ਤੁਸੀਂ ਘਰੇ ਸੀਗੇ?
ਅਸੀਂ ਤਾਂ ਘਰੇ ਸੀਗੇ ਜੀ।
ਜਦੋਂ ਪੁਲਿਸ ਆਉਂਦੀ, ਤੁਹਾਨੂੰ ਨਹੀਂ ਪੁਲਿਸ ਨੇ ਕੁੱਟਿਆ ਵੀ ਤੁਸੀਂ ਵੀ ਧਰਨੇ ਵਿੱਚ ਸੀ?
ਨਾ ਜੀ, ਸਾਨੂੰ ਨਹੀਂ ਕੁੱਟਿਆ, ਅਸੀਂ ਧਰਨੇ ਦੇ ਵਿੱਚ ਹੀ ਨਹੀਂ ਗਏ।
ਜੀ।
ਮੁੰਡੇ ਨੂੰ ਕੁੱਟਿਆ ਮੇਰੇ ਨੂੰ, ਉਹਨੂੰ ਲੈ ਗਏ।
ਤੇ ਜਿਹੜੇ ਕੰਮਾਂ ਧੰਦੇ ਤੋਂ ਆਉਂਦੇ ਸੀਗੇ ਉਹਨਾਂ ਨੂੰ ਤਾਂ, ਜਿਨ੍ਹਾਂ ਨੂੰ ਲੜਾਈ ਤੋਂ ਪਹਿਲਾਂ ਹੀ ਚੱਕ ਲਿਆ ਤੇ ਉਹਨਾਂ ਨੂੰ ਵੀ ਜ਼ਿਆਦਾ ਕੁੱਟਿਆ, ਉਹ ਵੀ ਉਹਨਾਂ ਦੇ ਪਤਾ ਹੀ ਨਹੀਂਗਾ ਵੀ ਕਿੱਥੇ ਆ ਕਿੱਥੇ ਨਾ।
ਸਾਡੇ ਘਰੇ ਕੰਮ ਚੱਲੀ ਜਾਂਦਾ ਮਿਸਤਰੀ ਦਾ, ਤੁਸੀਂ ਵੇਖ ਸਕਦੇ ਹੋ ਵੀਰ ਜੀ ਜਾ ਕੇ, ਸਾਡੇ ਆਂਢ ਗੁਆਂਢ ਨੂੰ ਪੁੱਛ ਸਕਦੇ ਹੋ। ਮੇਰਾ ਬੰਦਾ ਇੱਕ ਤੜਕੇ ਤੋਂ ਲੈ ਕੇ ਵਿਚਾਰਾ ਇੱਟਾਂ ਛਿੱਲੀ ਜਾਂਦਾ ਸੀ ਘਰੇ, ਘੜੀ ਜਾਂਦਾ ਸੀ। ਸ਼ਾਮ ਨੂੰ ਅਸੀਂ ਆਪਦੇ ਘਰੋਂ ਬਾਹਰ ਵੀ ਨਹੀਂ ਨਿਕਲ ਸਕਦੇ ਹੈ। ਉਹ ਸ਼ਾਮ ਨੂੰ ਸਾਢੇ ਪੰਜ ਜੇ ਲੜਾਈ ਹੋਈ ਜਾਂਦੀ ਆ, ਉਹ ਦੁਕਾਨ ਦੇ ਕੋਲ ਉਹਨੂੰ ਗਲਮਾ ਫੜ ਕੇ ਉਹਨੂੰ ਗੱਡੀ 'ਚ ਬਹਾ ਲਿਆ।
ਜਿਹੜੇ ਮਿਸਤਰੀ ਲੱਗੇ ਸੀ ਘਰੇ?
ਹਾਂਜੀ ਹਾਂਜੀ, ਮਿਸਤਰੀ ਨਹੀਂ ਜੀ, ਮਿਸਤਰੀ ਹਟ ਗਏ ਸੀਗੇ, ਉਹ ਕੰਮ ਕਰੀ ਜਾਂਦਾ ਸੀ ਘਰੇ। ਹਾਂ, ਆਪਦੇ ਘਰ ਦਾ ਹੀ ਕੰਮ ਕਰੀ ਜਾਂਦਾ ਉਹ।
ਜੀ
ਬਾਈ ਜੀ, ਮੇਰੇ ਘਰ ਨੂੰ ਦੌਰਾ ਪੈਂਦਾ ਜੀ, ਜਸਵਿੰਦਰ ਸਿੰਘ, ਤੇ ਉਹਨੂੰ ਦੌਰਾ ਪੈਂਦਾ ਜੀ, ਤੇ ਉਹਦੀ ਇੱਕ ਉਹਦੀ ਬਾਂਹ 'ਚ ਰਾੜ ਪਾਈ ਵੀ ਆ ਤੇ ਉਹ ਰਿਮਾਂਡ ਤੇ ਆ ਜੀ, ਤੇ ਉਹਨੂੰ ਮਾਰਦੇ ਨੇ ਕੁੱਟ-ਕੁੱਟ ਕੇ। ਤੇ ਹੁਣ ਤਾਂ ਅਸੀਂ ਮੈਨੂੰ ਤਾਂ ਹੁਣ ਪਤਾ ਲੱਗਿਆ ਇੱਥੇ ਆਈ ਨੂੰ, ਮੈਂ ਤਾਂ ਢਿੱਲੀ ਮਿੱਸੀ ਰਹਿੰਦੀ ਆ, ਮੈਂ ਤਾਂ ਗਠੀਆ ਦਾ ਮਰੀਜ਼ ਆ ਤੇ ਮੈਂ ਤਾਂ ਘਰੇ ਸੀਗੀ ਤੇ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਹੁਣ ਮੱਥੇ ਲੱਗੇ।
ਪੜ੍ਹੇ ਲਿਖੇ ਪੁੱਤ ਆ ਜੀ ਸਾਡੇ, ਇਹਨਾਂ ਨੇ ਕੰਮ ਜੋਗਰੇ ਨਹੀਂ ਛੱਡਣੇਗੇ। ਕੋਈ ਪੜ੍ਹੇ ਲਿਖੇ ਮੇਰਾ ਪੁੱਤ ਤਾਂ ਗਿਆ ਹੀ ਨਹੀਂ ਜੀ। ਮੈਂ ਤਾਂ ਕੰਮ ਤੇ ਝਾੜੂ ਪੋਚਾ ਕਰਦੀ ਬਠਿੰਡੇ ਸੀਗੀ, ਮੈਂ ਫੋਨ ਲਾਈ ਕਿ ਪੁੱਤ ਤੂੰ ਜਾ ਹੀ ਨਾ, ਆਂਦਾ ਨਹੀਂ ਮਾਂ ਮੈਂ ਜਾਂਦਾ ਨਹੀਂ। ਜਦੋਂ ਜੀ ਬਾਹਲੀ ਲੜਾਈ ਵੱਧ ਗਈ, ਮੇਰਾ ਪੁੱਤ ਜਾ ਵੜਿਆ। ਫਿਰ ਜਦੋਂ ਉੱਥੇ ਸਾਰਾ ਹੋ ਗਿਆ, ਪੁਲਿਸ ਵਾਲਿਆਂ ਨੇ, ਪੁਲਿਸ ਜੀ ਆ ਕੇ, ਗਰੀਬ ਸੀ, ਗਰੀਬ ਕਿੰਨਾ ਕੁ ਚਿਰ ਉੱਥੇ ਧਰਨੇ ਤੇ ਬਹਿੰਦੇ, ਪੁਲਿਸ ਆ ਕੇ ਪਾਸੇ ਬਹਿ ਜਾਂਦੀ। ਗਰੀਬ ਕੋਈ ਇੰਨਾ ਤਾਂ ਨਹੀਂ, ਜਦੋਂ ਗਰੀਬ ਗਰੀਬਾਂ ਤੇ ਆ ਕੇ ਲਾਠੀ ਚਾਰਜ ਕਰਤਾ ਪੁਲਿਸ ਵਾਲਿਆਂ ਨੇ, ਗਰੀਬਾਂ ਨੇ ਤਾਂ ਫਿਰ ਡਲੇ ਚਲਾਉਣੇ ਸੀਗੇ। ਜੇ ਗੱਪਾ ਗਰੀਬ ਦਿਹਾੜੀ ਇੱਕ ਦਿਨ ਬਹਿੰਦੇ ਤੇ ਦੋ ਦਿਨ ਬਹਿੰਦੇ, ਬੱਸਾਂ ਤਾਂ ਲੰਘੀ ਜਾਂਦੀਆਂ ਸੀ ਜੀ। ਪੁਲਿਸ ਨੂੰ ਇਹਨਾਂ ਨੇ ਪੈਸੇ ਧੱਕ ਤੇ। ਪਹਿਲਾਂ ਜੀ ਤੜਕੇ ਗੱਲ ਹੋਈ, ਜਦੋਂ ਪਹਿਲਾਂ ਤੜਕੇ ਗੱਲ ਤੜਕੇ ਜਦੋਂ ਗੱਲ ਹੋਈ ਆ, ਪਹਿਲਾਂ ਇਹਨਾਂ ਨੇ ਪ- ਸਰਪੰਚ ਨੂੰ ਧੱਕਾ ਮਾਰਿਆ, ਸਾਡੇ ਗਰੀਬਾਂ ਦੇ ਜਵਾਕ ਉੱਤੇ ਡਿੱਗ ਪਏ ਉਹਨਾਂ ਦੇ ਉੱਤੇ, ਤੇ ਇਹਨਾਂ ਨੇ ਹੁਣੀ ਉਹਨਾਂ ਨੇ ਜਾ ਕੇ ਧਰਨਾ ਲਾ ਲਿਆ ਜੀ। ਉਹਨਾਂ ਨੇ ਉਹ ਬੋਲੇ ਨਹੀਂ, ਉਹਨਾਂ ਨੇ ਧਰਨਾ ਲਾ ਲਿਆ। ਕਿੰਨਾ ਕੁ ਚਿਰ ਬਹਿੰਦੇ ਗਰੀਬ? ਗਰੀਬਾਂ ਨੂੰ ਤਾਂ ਜੀ ਉਹੀ ਕਰਨੀ ਹੁੰਦੀ, ਉਹੀ ਖਾਣੀ ਹੁੰਦੀ। ਗਰੀਬਾਂ ਨੇ ਕੋਈ ਐ ਤਾਂ ਹੈ ਨਹੀਂ ਸੀ ਉੱਥੇ ਵੀ ਘਰ ਹੀ ਪਾ ਲੈਣਾ ਸੀਗਾ। ਤੇ ਪਰ ਵੀ ਸਾਨੂੰ ਹਿਸਾਬ ਚਾਹੀਦਾ ਜੀ, ਉਹਨਾਂ ਨਾਲ ਵੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਗੋਲੀਆਂ ਚਲਾਉਂਦੇ। ਮੇਰਾ ਵੀ ਜੀ ਮੁੰਡਾ ਗਾ ਜੀ, ਅਠਾਰਾਂ ਸਾਲਾਂ ਤੋਂ ਘੱਟ ਆ ਜੀ ਮੇਰਾ ਵੀ ਮੁੰਡਾ। ਹਾਂਜੀ, ਮੇਰਾ ਇੱਕ ਹੀ ਮੁੰਡਾ ਗਾ।
ਮੇਰੇ ਤਾਂ ਕਹਿੰਦੇ ਪੁਲਿਸ ਕਹਿੰਦੇ ਛੱਡ ਦਿੱਤੇ ਜਾਣਗੇ।
ਨਹੀਂ ਜੀ, ਘੱਟ ਹਾਲੇ ਪੂਰਾ ਹੋਇਆ ਅਠਾਰਾਂ ਦਾ।
ਮੇਰਾ
ਮੇਰਾ ਪੁੱਤ ਜੀ
ਮੇਰੇ ਮੁੰਡੇ ਮੈਂ ਰੰਡੀ ਨੂੰ ਨਹੀਂ ਹੈਗੀ ਆ ਮੇਰੇ ਜਵਾਕ।
ਮੇਰਾ ਬੰਦਾ ਘਰੋਂ ਬਾਹਰ ਆ, ਉਹ ਤਾਂ ਪਰਦੇਸੀ ਆ ਜੀ, ਉਹ ਤਾਂ ਬਾਹਰ ਆ ਗਿਆ।
ਉਹਦਾ ਭਰਾ ਜੀ ਸਰਪੰਚ ਦਾ।
ਤਾਂ ਕਰਕੇ ਮੇਰੇ ਪੁੱਤ ਨੂੰ, ਮੇਰੇ ਮੁੰਡੇ ਨੂੰ ਤਾਂ ਜਾਣ ਕੇ ਵੱਧ ਕਟਾਇਆ।
ਕਹਿੰਦੀ ਸੀ ਵੀ ਛੱਡ ਦਿੱਤੇ।
ਅਠਾਰਾਂ ਸਾਲ ਤੋਂ ਘੱਟ ਹੀ ਮੇਰਾ ਬੱਚਾ।
ਮੇਰੇ ਮੁੰਡੇ
ਬੰਦਾ ਹੀ ਨਹੀਂ ਸਰ, ਤੇ ਮੇਰਾ ਬੱਚਾ ਵੀ ਉੱਥੇ ਹੀ ਹੈ ਹਾਂਜੀ, ਸਾਰਾ ਸਾਲ।
ਅਠਾਰਾਂ ਸਾਲ ਤੋਂ ਘੱਟ?
ਅੰਮ੍ਰਿਤ ਸਿੰਘ ਆ ਜੀ ਉਹਦਾ ਨਾਮ।
ਐਸਐਸਪੀ ਸਾਹਿਬ ਆਏ ਸੀ ਇੱਥੇ।
ਹਾਂਜੀ।
ਉਹ ਕਹਿੰਦੇ ਵੀ ਅਠਾਰਾਂ ਸਾਲ ਤੋਂ ਘੱਟ ਬੱਚੇ ਆ, ਉਹਨਾਂ ਨੂੰ ਸਾਰਿਆਂ ਨੂੰ ਛੱਡ ਦਿੱਤਾ ਜਾਊਗਾ, ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ।
ਨਹੀਂ ਸਰ ਜੀ, ਹਲੇ ਜਦੋਂ ਦਿਖਾਇਆ ਹੀ ਨਹੀਂ ਸਾਨੂੰ।
ਆਂਦੇ
ਉੱਤੇ ਚੜ ਕੇ ਪੱਪੂ ਵਰਗੇ ਨੇ ਆਪ ਕੁੱਟਿਆ, ਆਪ
ਜਾਣ ਕੇ ਕੁੱਟਿਆ, ਪਹਿਲਾਂ ਇਹਨਾਂ ਨੇ ਆਪ ਕੁੱਟਿਆ, ਮੁੜ ਕੇ ਪੁਲਿਸ ਨੂੰ ਫੜਾਇਆ ਜੀ ਇਹਨਾਂ ਨੇ। ਮੇਰੇ ਮੁੰਡੇ ਨੂੰ ਤਾਂ ਜਾਣ ਕੇ ਕਟਾਇਆ
ਜੀ ਰਜਾਈ ਚ। ਤੇ ਸਰ ਜੀ ਇਹ ਗੱਲ ਜ਼ਰੂਰ ਆ ਜੀ, ਪੜ੍ਹੇ ਲਿਖੇ ਇਨਸਾਨ ਦੇ ਮਗਰ ਅਸੀਂ ਜ਼ਰੂਰ ਗਏ ਸੀ। ਜਦੋਂ ਲੜਾਈ ਹੋ ਗਈ ਜੀ, ਅਸੀਂ ਨਾਲ ਦੀ ਨਾਲ ਘਰੇ ਆ ਗਏ। ਮੇਰੇ ਘਰਾਂ ਵਾਲਾ ਮੇਰੇ ਮਗਰ ਗਿਆ, ਉਹਨੇ ਆਖਿਆ ਉਹਦੇ ਵੀ ਨਾ ਸੱਟਾਂ ਵੱਜੀਆਂ। ਹੁਣ ਦੀਪ ਦੀ ਦੁਕਾਨ ਮੂਹਰੇ ਜੀ ਵਿਸਿਆ ਤੇ ਖੜ ਕੇ ਜ਼ਰੂਰ ਖੜਾ ਉਹ, ਨਾਲ ਦੀ ਨਾਲ ਪੁਲਿਸ ਵਾਲੇ ਲੈ ਗਏ ਜੀ। ਸਾਨੂੰ ਇਨਸਾਫ ਚਾਹੀਦਾ ਜੀ, ਜਾਂ ਉਹਦੇ ਤੇ ਨਜਾਇਜ਼ ਪਰਤਾ ਪਾਇਆ ਜੀ, ਜਾਂ ਤਾਂ ਉਹਨਾਂ ਦੇ ਵੀ ਪਵੇ ਜੀ।
ਪੱਪੂ ਗੰਦੂਰ ਤੇ ਵੀ ਪਰਚਾ ਪਵੇ ਜੀ ਬਰੋਬਰ ਤੇ, ਨਹੀਂ ਸਾਡੇ ਬੰਦਿਆਂ ਨੂੰ ਛੱਡਿਆ ਜਾਵੇ ਜੀ, ਇਹਨਾਂ ਤੇ ਪਰਚਾ ਨਾ ਪਵੇ।
ਸਰਪੰਚ ਸਾਹਿਬ ਦੇ ਇਹਨਾਂ ਤੋਂ ਵੀ ਛਿੱਤਰ ਮਰਵਾਏ ਆ ਜੀ। ਆ ਨਿੱਕੇ ਨਿੱਕੇ ਬੱਚਿਆਂ ਤੋਂ ਉੱਥੇ ਥਾਣੇ ਦੇ ਵਿੱਚ ਬਹੁਤ ਜ਼ਿਆਦਾ ਛਿੱਤਰ ਮਰਵਾਏ ਆ। ਹਾਂ, ਕਹਿੰਦੇ ਸਰਪੰਚ ਦੇ ਜੁੱਤੀਆਂ ਲਾਓ।
ਵੀਰ ਜੀ ਮੇਰੀ ਗੱਲ, ਮੇਰੀ ਛੋਟੀ ਜੀ ਕੁੜੀ ਆ, ਹਜੇ ਪੰਦਰਾਂ ਦਿਨਾਂ ਦੀ ਕੁੜੀ ਆ, ਇਹ ਆਣ ਕੇ ਖੜੇ ਸੀ ਕੰਮ ਤੇ ਸਾਡੇ ਤੇ ਚੱਕ ਕੇ ਲੈ ਗਏ।
ਇੱਕ ਇੱਕ ਮਿੰਟ, ਮੈਨੂੰ ਤੂੰ ਘਰ ਸਰਪੰਚ ਨੂੰ ਕਟਾਉਂਦੇ ਰਹੇ?
ਹਾਂ, ਥਾਣੇ ਦੇ ਵਿੱਚ ਹੀ ਜਵਾਕਾਂ ਤੋਂ ਜਵਾਕਾਂ ਤੋਂ ਕਿਹੜੇ ਫੜ ਕੇ ਲੈ ਕੇ ਗਏ ਸੀ ਕਿਹੜੇ ਨੂੰ ਸਾਡੇ ਬੱਚਿਆਂ ਨੂੰ, ਉਹਨਾਂ ਦੇ ਕਰਵਾਏ ਆ।
ਸਰਪੰਚ ਨੂੰ
ਹਾਂ, ਸਰਪੰਚ ਦੇ ਮਰਵਾਏ ਆ ਜੀ। ਬਹੁਤ ਜ਼ਿਆਦਾ ਬੇਇੱਜ਼ਤੀ ਉਹਦੀ ਕਰਵਾਈ ਨਹੀਂ, ਸਰਪੰਚ ਦੀ ਬੇਇੱਜ਼ਤੀ ਕਰੋ।
ਕੌਣ ਦੱਸ ਰਿਹਾ ਤੁਹਾਨੂੰ?
ਅਸੀਂ ਸੁਣਿਆ ਜੀ, ਸਾਡੇ ਬੱਚੇ ਦੱਸਦੇ ਆ ਜੀ, ਬੱਚੇ ਦੱਸਦੇ ਕਿਹੜੇ ਅੰਦਰੋਂ ਆਏ ਆ।
ਜਿਹੜੇ ਫੜ ਕੇ ਲਿਆਂਦੇ।
ਹੈ ਕੋਈ ਬੱਚਾ?
ਬੱਚੇ ਹੈਗੇ ਆ ਜੀ ਇੱਥੇ।
ਤੁਸੀਂ ਗੱਲ ਦੱਸ ਰਹੇ ਹੋ, ਜਾਓ।
ਆ ਗਿਆ।
ਬੱਚੇ ਹੋਣਗੇ।
ਕਿਹੜੇ ਨੇ ਦੱਸਿਆ?
ਇਹਨਾਂ ਦੇ ਪਿਓਾਂ ਵਰਗੇ ਸੀ ਜਿਨ੍ਹਾਂ ਨੇ ਉਹਨਾਂ ਦੇ ਮੁੰਡਿਆਂ ਤੋਂ, ਸਾਡੇ ਮੁੰਡਿਆਂ ਤੋਂ, ਇਹਨਾਂ ਦੀ ਉਮਰ ਦੇ ਇਹਨਾਂ ਦੀ ਉਮਰ ਦੇ ਅੰਕਲ ਵਰਗਿਆਂ ਦੀ ਉਮਰ ਦੇ ਮੂੰਹ ਤੇ ਲਪੇੜੇ ਮਰਾਏ ਆ। ਇੰਨੀ ਸ਼ਰਮ ਮੰਨੀ ਮਜਾਵਾ
ਵਿੱਚ ਨਹੀਂ ਸੀ, ਮੈਂ ਸਕੂਲੋਂ ਆਇਆ ਸੀਗਾ, ਮੈਂ ਦੁੱਧ ਲੈਣ ਗਿਆ ਸੀਗਾ। ਹਾਂਜੀ ਹਾਂਜੀ, ਮੈਂ ਮੈਂ ਨਾਲ ਹੀ ਸੀਗਾ ਜੀ। ਉਹ ਕਹਿੰਦੇ ਨਾ ਸਾਡੀ ਉਮਰ ਘੱਟ ਸੀਗੀ।
ਹਾਂ, ਜਿਹੜੇ ਗੱਲ ਦੱਸ ਰਹੇ ਲੱਫੜ ਮਾਰੋ ਇੱਕ ਦੂਜੇ ਦੇ, ਗੱਲ ਹੈਗੀ ਸੱਚ?
ਹਾਂਜੀ, ਸੱਚ ਹੈ ਜੀ। ਸਰਪੰਚ ਤੋਂ ਵੀ ਮਰਾਏ ਸੀ, ਸਰਪੰਚ ਦੇ।
ਨਹੀਂ, ਤੁਹਾਥੋਂ ਸਰਪੰਚ ਦੇ ਲੱਫੜ ਮਰਾਏ?
ਹਾਂਜੀ, ਕੰਗਾਂ ਤੋਂ ਮਰਾਏ ਸੀਗੇ ਜੀ, ਜਿਹੜੇ ਉੱਥੇ ਬੈਠੇ ਸੀਗੇ।
ਨਹੀਂ, ਜਿਹੜੇ ਤੁਹਾਡੇ ਨਾਲ ਵਿੱਚ ਫੜੇ ਸੀ ਉਹਨਾਂ ਦੇ?
ਹਾਂਜੀ ਹਾਂਜੀ।
ਜੀ, ਉਹਨਾਂ ਦੇ ਵੀ ਮਰਵਾਏ ਕਿ ਸਰਪੰਚ ਦੇ ਮਰਾਏ ਲੱਫੜ?
ਸਰਪੰਚ ਦੇ ਵੀ ਤੇ
ਸਰ ਸੱਠ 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 ਸਾਲ ਦੇ ਬੰਦੇ ਸੀਗੇ। ਇੰਨੀ ਸਾਡੇ ਬੱਚੇ ਉਹਨਾਂ ਦੇ ਮਾਂ ਪਿਓ ਦੀ ਇੱਜ਼ਤ ਕਰਦੇ ਆ, ਅਸੀਂ ਵੀ ਉਹਨਾਂ ਦੀ ਇੱਜ਼ਤ ਕਰਦੇ ਆ। ਸਾਡੇ ਜਵਾਕਾਂ ਤੋਂ ਪਿਓਾਂ ਵਰਗੇ ਸੀ ਸਾਡੇ ਉਹ, ਜਿਨ੍ਹਾਂ ਨੇ ਸਾਡੇ ਬੱਚਿਆਂ ਤੋਂ ਉਹਨਾਂ ਦੇ ਲੱਪੜ ਮਰਵਾਏ। ਇਹ ਸ਼ਰਮ ਦੇ ਮਾਰੇ ਮੁੰਡੇ ਸਾਡੇ।
ਇੱਕ ਮੁੰਡਾ ਹੀ ਵਾਹਵਾ ਕੱਦ ਦਾ ਸੀਗਾ ਉੱਥੇ, ਸਾਡੇ ਨਾਲ ਹੀ ਸੀਗਾ, ਉਹ ਜੀ ਚਪੇੜੇ ਉਹ ਤੋਂ ਵੀ ਮਰਾਏ ਸਾਡੇ ਸਾਰਿਆਂ ਦੇ ਜਵਾਕਾਂ ਦੇ। ਬਸ ਜੀ ਮੈਂ
ਆਪਣੇ ਜਿਹੜੇ ਕੰਮ ਤੋਂ ਆਏ ਸੀਗੇ ਉਹਨਾਂ ਨੂੰ ਵੀ ਚੱਕ। ਵੀਰ ਜੀ, ਮੇਰੇ ਘਰ ਵਾਲਾ ਹੈਗਾ ਮੈਂਬਰ, ਉਹਨੂੰ ਤਾਂ ਜਮਾ ਘਰੋਂ ਹੀ ਚੱਕ ਕੇ ਲੈ ਗਏ ਆ ਕੇ।
ਬੋਲ ਬੋਲ।
ਹੋਵੇ ਵੀਰ ਜੀ, ਮੇਰੇ ਸਾਧਕਾ ਮੈਂਬਰ ਆ, ਉਹਨੂੰ ਘਰੋਂ ਆ ਕੇ ਚੱਕ ਕੇ ਲੈ ਗਏ। ਉਹ ਬੱਕਰੀਆਂ ਤੇ ਗਿਆ ਸੀ, ਉਹਨੇ ਪੰਚਾਇਤ ਮੈਂਬਰ ਦੇ ਕਾਰਨ ਧਰਨ ਦੇ ਦੋ ਮਿੰਟ ਗਿਆ। ਇੱਕ ਵੀਡੀਓ 'ਚ ਆ ਰਿਹਾ ਉਹ, ਹਰੇਕ ਕਿਸੇ ਵੀਡੀਓ 'ਚ ਨਹੀਂ ਆ ਰਿਹਾ। ਉਹਨੂੰ ਘਰੋਂ ਬੈਠੇ ਚੱਕ ਕੇ ਲੈ ਕੇ, ਨਾ ਹੀ ਸਾਨੂੰ ਧਮਕ, ਨਾ ਹੀ ਸਾਡਾ ਸਾਰਾ ਘਰ ਫਰੋਲ ਕੇ ਗਈ ਆ ਪੁਲਿਸ। ਨਾਲ ਪੱਪੂ ਵਰਗੇ ਨਾਲ ਸੀਗੇ, ਨਾਲ ਗਮਦੂਰ ਮੈਂਬਰ ਉਹ ਸਾਰੇ ਪੱਪੂ ਹੋਰੀ ਸਾਰੇ ਨਾਲ ਸੀਗੇ ਸਾਰੇ। ਉਹ ਸਾਡਾ ਘਰ ਫਰੋਲ ਕੇ ਗਏ, ਭੋਰਾ ਭੋਰਾ ਉਹ ਸਾਡਾ ਘਰ ਫਰੋਲ ਕੇ ਗਏ। ਮੇਰੇ ਜਵਾਕਾਂ ਨੂੰ ਵੀ ਡਰਾ ਕੇ ਗਏ। ਮੈਨੂੰ ਆਂਦੇ ਜੇ ਤੂੰ ਬੋਲੀ ਤੂੰ ਬੋਲੀ ਤੇਰੇ ਜਵਾਕ ਤੈਨੂੰ ਨਾਲ ਅਸੀਂ ਚੱਕ ਕੇ ਲੈ ਜਾਂਗੇ, ਵੀ ਤੂੰ ਪਾਸੇ ਹੋ ਜਾ। ਨਾਲੇ ਮੇਰੇ ਨਾਲੇ ਮੇਰੇ ਘਰ ਵਾਲੇ ਨੇ ਆਖਿਆ ਵੀ ਮੈਂ ਮੈਂਬਰ ਆ ਵੀ ਅਸੀਂ।